ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗਗਨ ਸੰਧੂ। ਜਿਵੇਂ ਕਿ ਤੁਹਾਨੂੰ ਦੋਸਤੋ ਪਤਾ ਹੀ ਆ ਵੀ ਵੋਟਾਂ ਦਾ ਮਾਹੌਲ ਆ ਪੰਜਾਬ 'ਚ, ਤੇ ਮੋਟਾ ਵੋਟਾਂ ਦੇ ਮਾਹੌਲ ਨੂੰ ਹੀ ਵੇਖਦੇ ਵੇਖਦੇ ਮੇਰੇ ਵੀਰ ਨੇ, ਮਣੀ ਗਿੱਲ ਨੇ, ਦੁੱਗ ਵਾਲੇ ਨੇ ਲਾਈਨਾਂ ਲਿਖੀਆਂ ਸੀ ਥੋੜੀਆਂ ਜਿਹੀਆਂ, ਤੇ ਤੁਹਾਡੇ ਸਾਹਮਣੇ ਪੇਸ਼ ਕਰੂਗਾ। ਉਮੀਦ ਆ ਪਸੰਦ ਆਉਣਗੀਆਂ ਤੇ ਸ਼ੇਅਰ ਕਰੋਗੇ।
ਹਾਂਜੀ। ਹੋ ਚੰਡੀਗੜ੍ਹ ਵਾਲੀਏ ਨੀ ਛੱਡ ਫੋਨ ਕਰਨਾ, ਓ ਯਾਰ ਤੇਰੇ ਨੇ ਅਸੈਂਬਲੀ ਚ ਲਾਉਣਾ ਧਰਨਾ, ਓ ਯਾਰ ਤੇਰੇ ਨੇ ਅਸੈਂਬਲੀ ਚ ਲਾਉਣਾ ਧਰਨਾ। ਓਏ ਅੱਖ ਭੌਰਿਆਂ ਦੀ ਕੱਢਣੀ ਜੋ ਮੈਲੀ ਰੱਖੀ ਐ ਗੁਲਾਬ ਤੇ। ਓ ਨੀਲੇ ਚਿੱਟਿਆਂ ਨੇ ਕਰ ਦਿੱਤਾ ਗੰਦਾ ਮਿੱਠੀਏ, ਫੇਰਨਾ ਏ ਝਾੜੂ ਸਾਰੇ ਹੀ ਪੰਜਾਬ ਤੇ। ਓ ਨੀਲੇ ਚਿੱਟਿਆਂ ਨੇ ਕਰ ਦਿੱਤਾ ਗੰਦਾ ਮਿੱਠੀਏ, ਫੇਰਨਾ ਏ ਝਾੜੂ ਸਾਰੇ ਹੀ ਪੰਜਾਬ ਤੇ। ਓ ਮੱਖਣੀ ਜੇ ਪੁੱਤ ਨਸ਼ਿਆਂ ਚ ਰੋਲ ਤੇ, ਗੁਰੂ ਘਰ ਘੱਟ ਠੇਕੇ ਵੱਧ ਖੋਲ ਤੇ। ਓ ਮੱਖਣੀ ਜੇ ਪੁੱਤ ਚਿੱਟਿਆਂ ਚ ਰੋਲ ਤੇ, ਗੁਰੂ ਘਰ ਘੱਟ ਠੇਕੇ ਵੱਧ ਖੋਲ ਤੇ। ਓ ਵੇਚਣੀ ਨੀ ਐਤਕੀਂ ਜ਼ਮੀਰ ਨੀ ਵੱਟੇ ਹੈ ਸ਼ਰਾਬ ਦੇ। ਓ ਨੀਲੇ ਚਿੱਟਿਆਂ ਨੇ ਕਰ ਦਿੱਤਾ ਗੰਦਾ ਮਿੱਠੀਏ, ਫੇਰਨਾ ਏ ਝਾੜੂ ਸਾਰੇ ਹੀ ਪੰਜਾਬ ਤੇ। ਓ ਨੀਲੇ ਚਿੱਟਿਆਂ ਨੇ ਕਰ ਦਿੱਤਾ ਗੰਦਾ ਮਿੱਠੀਏ, ਫੇਰਨਾ ਏ ਝਾੜੂ ਸਾਰੇ ਹੀ ਪੰਜਾਬ ਤੇ। ਉਹ ਦਿੱਲੀ ਵਾਲਾ ਬਾਬੂ ਨੀ ਕਿਸੇ ਤੋਂ ਝੁਕਦਾ, ਉਹ ਮੁੰਡਾ ਮਾਨਾਂ ਦਾ ਫਿਰੇ ਨੀ ਸ਼ੇਰ ਵਾਂਗੂ ਬੁੱਕਦਾ, ਉਹ ਮੁੰਡਾ ਮਾਨਾਂ ਦਾ ਫਿਰੇ ਨੀ ਸ਼ੇਰ ਵਾਂਗੂ ਬੁੱਕਦਾ। ਟੋਪੀ ਵਾਲਾ ਕਿੱਲ ਹੁਣ ਠੋਕਣਾ ਨੀ ਬੁੱਚੜ ਜਨਾਬ ਦੇ। ਉਹ ਨੀਲੇ ਚਿੱਟਿਆਂ ਨੇ ਕਰ ਦਿੱਤਾ ਗੰਦਾ ਮਿੱਠੀਏ, ਫੇਰਨਾ ਏ ਝਾੜੂ ਸਾਰੇ ਹੀ ਪੰਜਾਬ ਤੇ। ਉਹ ਨੀਲੇ ਚਿੱਟਿਆਂ ਨੇ ਕਰ ਦਿੱਤਾ ਗੰਦਾ ਮਿੱਠੀਏ, ਫੇਰਨਾ ਏ ਝਾੜੂ ਸਾਰੇ ਹੀ ਪੰਜਾਬ ਤੇ। ਸਤਿ ਸ਼੍ਰੀ ਅਕਾਲ ਜੀ, ਜੇ ਵਧੀਆ ਲੱਗਿਆ ਤਾਂ ਸ਼ੇਅਰ ਕਰਿਓ। ਧੰਨਵਾਦ ਜੀ, thank you.